ਰਾਵੀ ਦਰਿਆ ਦੀ ਮਾਰ ਹੇਠ ਆਏ ਪਿੰਡਾਂ ਅੰਦਰ ਜਿੱਥੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ ਹੈ, ਤਾਂ ਉੱਥੇ ਹੀ ਅੱਜ ਇਹਨਾਂ ਲੋਕਾਂ ਦੀ ਸਾਰ ਲੈਣ ਦੇ ਲਈ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾ ਜ਼ਿਲ੍ਹਾ ਪਠਾਨਕੋਟ ਦੇ ਨਾਲ ਲੱਗਦੇ ਰਾਵੀ ਦਰਿਆ ਮਕੋੜਾ ਪੱਤਨ ਸਰਹੱਦੀ ਪਹੁੰਚਦੇ ਨੇ, ਜਿੱਥੇ ਕਿ ਉਹਨਾਂ ਵੱਲੋਂ ਮਕੋੜਾ ਪੱਤਨ ਦਾ ਜਾਇਜ਼ਾ ਲਿਆ ਗਿਆ ਤੇ ਉੱਥੋਂ ਦੇ ਹੜ੍ਹ ਪੀੜਤ ਲੋਕਾਂ ਨਾਲ ਮੁਲਾਕਾਤ ਕੀਤੀ ਤੇ ਸਰਕਾਰ ਵੱਲੋਂ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਰਾਹਤ ਸਮੱਗਰੀਆਂ ਬਾਰੇ ਅਧਿਕਾਰੀਆਂ ਕੋਲੋਂ ਜਾਣਕਾਰੀ ਵੀ ਲਈ। ਉਹਨਾਂ ਕਿਹਾ ਕਿ ਜੋ ਕੁਦਰਤੀ ਮਾਰ ਇਸ ਵੇਲੇ ਇਹਨਾਂ ਇਲਾਕਿਆਂ ਦੇ ਵਿੱਚ ਪਈ ਹੈ, ਇਸ ਅੱਗੇ ਕਿਸੇ ਦਾ ਵੀ ਕੋਈ ਜ਼ੋਰ ਨਹੀਂ ਹੈ ਅਤੇ ਜਲਦ ਹੀ ਸਰਕਾਰ ਕਿਸਾਨਾਂ ਦੀ ਭਲਾਈ ਦੇ ਲਈ ਨਵੀਂ ਪਾਲਿਸੀ ਵੀ ਲੈ ਕੇ ਆ ਰਹੀ ਹੈ, ਜਿਸ ਕਾਰਨ ਜਿਨ੍ਹਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤ ਚੜੀ ਹੋਈ ਹੈ, ਉਹ ਕਿਸਾਨ ਹੀ ਇਸ ਰੇਤ ਨੂੰ ਵੇਚ ਸਕਣਗੇ, ਜਿਸ ਕਾਰਨ ਕਿਸਾਨਾਂ ਨੂੰ ਆਰਥਿਕ ਪੱਖੋਂ ਕਾਫੀ ਲਾਭ ਮਿਲੇਗਾ।
Local 7 News ਦੇਖ ਰਹੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਰਾਵੀ ਦਰਿਆ ਨੇ ਮਚਾਈ ਜੋ ਤਬਾਹੀ ਤੋਂ ਬਾਅਦ ਇਸ ਵਕਤ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਰਾਵੀ ਦਰਿਆ ਦੇ ਮੰਜ਼ਰ ਦੀਆਂ। ਇੱਥੇ ਅੱਜ ਹੈ ਸਪੀਕਰ ਹੈ ਜੋ ਕੁਲਤਾਰ ਸਿੰਘ ਸੰਧਵਾ ਪਹੁੰਚਿਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਇਸ ਵਕਤ ਕੁਲਤਾਰ ਸਿੰਘ ਸੰਧਵਾ ਜੋ ਸਪੀਕਰ ਹੈ, ਉਹ ਇੱਥੇ ਪਹੁੰਚਿਆ ਰਾਵੀ ਦਰਿਆ ਮਕੋੜਾ ਪੱਤਨ ਦੇ, ਜਿੱਥੇ ਹੜ੍ਹ ਦੇ ਹਾਲਾਤਾਂ ਦਾ ਜਾਇਜ਼ਾ ਲਿਆ। ਉੱਥੇ ਉਹਨਾਂ ਲੋਕਾਂ ਨਾਲ ਮੁਸ਼ਕਲਾਂ ਵੀ ਸੁਣੀਆਂ, ਉਹਨਾਂ ਨਾਲ ਗੱਲਬਾਤ ਵੀ ਕੀਤੀ। ਆਓ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ ਕੁਲਤਾਰ ਸਿੰਘ ਸੰਧਵਾ ਸਪੀਕਰ ਜੀ।
ਦੇਖੋ, ਸਾਡੇ ਲੋਕਾਂ ਤੇ ਬੜਾ ਵੱਡਾ ਇੱਕ ਆਫਤ ਆਈ ਸੀ, ਲੇਕਿਨ ਸਾਡੇ ਪੰਜਾਬੀਆਂ ਨੇ, ਦੇਸ਼ ਦੇ ਬਹੁਤ ਬਹੁਤ ਵੱਖ ਵੱਖ ਸੂਬਿਆਂ ਤੋਂ ਲੋਕਾਂ ਨੇ, ਅਕਾਲ ਪੁਰਖ ਦੀ ਫੌਜ ਵਰਗੀਆਂ ਸੰਸਥਾਵਾਂ, ਖਾਲਸਾ ਏਡ ਵਰਗੀਆਂ ਸੰਸਥਾਵਾਂ, ਔਰ ਮੈਂ ਤਾਂ ਪੰਜਾਬ ਦਾ ਕੋਈ ਪਿੰਡ ਬਚਿਆ ਨਹੀਂ ਹੋਣਾ ਜਿੱਥੋਂ ਮਦਦ ਨਹੀਂ ਆਈ ਹੋਊ। ਔਰ ਪੰਜਾਬ ਸਰਕਾਰ ਦੇ ਸਾਡੇ ਹਲਕਾ ਇੰਚਾਰਜ, ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਰੇ ਅਫਸਰ ਸਾਹਿਬਾਨ ਦਿਨ ਰਾਤ ਸਾਡੇ ਜਿਹੜੇ ਇੱਥੇ ਲੋਕਾਂ ਦੀ ਮੁਸੀਬਤ ਸਮੇਂ ਸੀ ਉਹ ਤੱਕ ਖੜ੍ਹੇ ਆ। ਔਰ ਮੈਨੂੰ ਇਹ ਲੱਗਦਾ ਵੀ ਉਹ ਮੁਸੀਬਤ 'ਤੇ ਹੁਣ ਆਪਾਂ ਇੱਕ ਇੱਕ ਹਿੱਸੇ ਦੇ ਉਸ ਨੂੰ ਤੇ ਆਪਾਂ ਕਾਬੂ ਕਰ ਲਿਆ, ਲੇਕਿਨ ਹੁਣ ਅਗਲਾ ਹੈ ਵੀ ਹੁਣ ਰੀਹੈਬਿਲਿਟੇਸ਼ਨ ਕਿਵੇਂ ਕਰਨੀ ਹੈ, ਜਿਹੜੀਆਂ ਪਸ਼ੂਆਂ ਨੂੰ ਬਿਮਾਰੀਆਂ ਆਉਣੀਆਂ, ਇਹਦੇ ਪਿੱਛੋਂ ਹੋਰ ਬਿਮਾਰੀਆਂ ਆਉਣੀਆਂ, ਉਹਨਾਂ ਦਾ ਇਲਾਜ ਕਰਨਾ ਹੈ। ਉਹਦੇ ਵਾਸਤੇ ਸਰਕਾਰ ਸਾਰੀ ਪ੍ਰਬੰਧ ਕਰ ਰਹੀ ਹੈ, ਤੁਹਾਡੇ ਨਾਲ ਖੜ੍ਹੀ ਹੈ। ਬਾਕੀ ਅੱਜ ਮੈਂ ਪੰਜਾਬ ਸਰਕਾਰ ਦਾ ਬੜਾ ਧੰਨਵਾਦੀ ਹਾਂ, ਜਿਨ੍ਹਾਂ ਨੇ ਜਿਸ ਦਾ ਖੇਤ ਉਸ ਦੀ ਰੇਤ ਵਾਲਾ ਜਿਹੜਾ ਫੈਸਲਾ ਲਿਆ, ਇਹ ਬੜਾ ਜ਼ਰੂਰੀ ਸੀ, ਕਿਉਂਕਿ ਪਹਿਲੀ ਫਸਲ ਤਾਂ ਖਰਾਬ ਹੋ ਗਈ, ਅਗਲੀ ਫਸਲ ਦੀ ਵੀ ਚਿੰਤਾ ਸੀ ਉਹ ਰੇਤ ਨੂੰ ਵੇਖ ਵੇਖ ਕੇ। ਸੋ ਉਹ ਬੜਾ ਅੱਛਾ ਫੈਸਲਾ। ਆਪਾਂ ਮਾੜਾ ਸਮਾਂ ਹੈ, ਇਹ ਤੋਂ ਸਿੱਖਣਾ ਵੀ ਹੈ ਇਹ ਤੋਂ, ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀਆਂ ਮੁਸੀਬਤਾਂ ਤੋਂ ਜੇ ਆਉਣ ਤਾਂ ਨੁਕਸਾਨ ਘੱਟ ਹੋਵੇ ਜਾਂ ਆਉਣ ਹੀ ਨਾ। ਸੋ ਇਹਦੇ ਵਿੱਚ ਸਾਰਿਆਂ ਨੇ ਬੜਾ ਸਾਥ ਦਿੱਤਾ, ਮੀਡੀਆ ਨੇ ਬੜਾ ਸਾਥ ਦਿੱਤਾ, ਐਡਮਿਨਿਸਟ੍ਰੇਸ਼ਨ ਨੇ ਸਾਥ ਦੇਣਾ ਦੇਣਾ, ਪੰਜਾਬੀਆਂ ਨੇ ਇੱਕ ਦੂਜੇ ਦਾ ਹੱਥ ਫੜਿਆ। ਦੇਸ਼ ਚੋਂ ਬੜੀ ਮਦਦ ਆਈ, ਮੇਵਾਤ ਚੋਂ ਮਦਦ ਆਈ, ਯੂਪੀ ਚੋਂ ਮਦਦ ਆਈ, ਬੰਬੇ ਤੋਂ ਅਕਾਲ ਪੁਰਖ ਕੀ ਫੌਜ ਵਾਲੇ ਜਿਹੜੇ ਸਾਡੇ ਸਾਥੀ ਆ, ਖਾਲਸਾ ਏਡ ਵਾਲੇ ਸਾਥੀ ਆ, ਬੰਬੇ ਤੋਂ ਇੱਥੇ ਪਹੁੰਚੇ। ਸਾਡੇ ਅਫਸਰਾਂ ਨੇ ਦਿਨ ਰਾਤ ਕੰਮ ਕੀਤਾ। ਸੋ ਮੈਂ ਸਾਰਿਆਂ ਦਾ ਧੰਨਵਾਦੀ।
ਸਰ, ਅੱਜ ਤੁਸੀਂ ਉੱਥੇ ਖੜੇ ਹੋ, ਇੱਕ ਬੰਨੇ ਪਾਕਿਸਤਾਨ ਲੱਗਦਾ ਹੈ, ਦੂਜੇ ਬੰਨੇ ਆਪਣਾ ਇੰਡੀਆ। ਸਰ, ਦੇਖਿਆ ਜਾਏ ਤਾਂ ਇਹ ਸੱਤ ਪਿੰਡ ਜਿਹੜੇ ਪਾਰ ਪੈਂਦੇ, ਇੱਕ ਟਾਪੂ ਬਣ ਜਾਂਦੇ, ਉਹਨਾਂ ਨੇ ਤੁਹਾਨੂੰ ਮੁਸ਼ਕਲਾਂ ਦੱਸੀਆਂ, ਉਸ ਸੰਬੰਧੀ ਸਰ ਕੀ ਆਪਣੇ ਨੂੰ ਉਪਰਾਲਾ?
ਦੇਖੋ, ਇਹਦੇ ਪੁਲ ਦੀ ਮੈਂ ਪਤਾ ਕੀਤਾ ਵੀ ਉਹ ਐਡਵਾਂਸ ਸਟੇਜ ਤੇ ਹੈ ਤੇ ਪੁਲ ਦਾ ਕੰਮ ਸ਼ੁਰੂ ਕਰਵਾਵਾਂਗੇ ਜਲਦੀ, ਸਰਕਾਰ ਨਾਲ ਗੱਲ ਕਰਕੇ।
ਕਦੋਂ ਤੱਕ ਸਰ ਜੁੜ ਜਾਣਗੇ ਵੈਸੇ?
ਇਹ ਟੈਕਨੀਕਲੀ ਹੁਣ ਪਤਾ ਨਹੀਂ ਉੱਥੇ ਕੀ ਕੀ ਪ੍ਰੋਸੈਸ ਹੈ ਕਿੱਥੇ, ਲੇਕਿਨ ਦੱਸਿਆ ਵੀ ਕਾਫੀ ਐਡਵਾਂਸ ਸਟੇਜ ਤੇ ਹੈ ਤੇ ਆਪਾਂ ਐਕਸਪੀਡਾਈਟ ਕਰਵਾ ਲਾਂਗੇ ਜੀ। Thank you. ਸਾਡੇ ਲੋਕਾਂ ਤੇ ਬੜਾ ਵੱਡਾ ਇੱਕ ਆਫਤ ਆਈ ਸੀ, ਲੇਕਿਨ ਸਾਡੇ ਪੰਜਾਬੀਆਂ ਨੇ, ਦੇਸ਼ ਦੇ ਬਹੁਤ ਬਹੁਤ ਵੱਖ ਵੱਖ ਸੂਬਿਆਂ ਤੋਂ ਲੋਕਾਂ ਨੇ, ਅਕਾਲ ਪੁਰਖ ਕੀ ਫੌਜ ਵਰਗੀਆਂ ਸੰਸਥਾਵਾਂ, ਖਾਲਸਾ ਏਡ ਵਰਗੀਆਂ ਸੰਸਥਾਵਾਂ, ਔਰ ਮੈਂ ਤਾਂ ਪੰਜਾਬ ਦਾ ਕੋਈ ਪਿੰਡ ਬਚਿਆ ਨਹੀਂ ਹੋਣਾ ਜਿੱਥੋਂ ਮਦਦ ਨਹੀਂ ਆਈ ਹੋਊ। ਔਰ ਪੰਜਾਬ ਸਰਕਾਰ ਦੇ ਸਾਡੇ ਹਲਕਾ ਇੰਚਾਰਜ, ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਰੇ ਅਫਸਰ ਸਾਹਿਬਾਨ ਦਿਨ ਰਾਤ ਸਾਡੇ ਜਿਹੜੇ ਇੱਥੇ ਲੋਕਾਂ ਦੀ ਮੁਸੀਬਤ ਸਮੇਂ ਸੀ ਉਹ ਤੱਕ ਖੜ੍ਹੇ ਆ। ਔਰ ਮੈਨੂੰ ਇਹ ਲੱਗਦਾ ਵੀ ਉਹ ਮੁਸੀਬਤ 'ਤੇ ਹੁਣ ਆਪਾਂ ਇੱਕ ਇੱਕ ਹਿੱਸੇ ਦੇ ਉਸ ਨੂੰ ਤੇ ਆਪਾਂ ਕਾਬੂ ਕਰ ਲਿਆ, ਲੇਕਿਨ ਹੁਣ ਅਗਲਾ ਹੈ ਵੀ ਹੁਣ ਰੀਹੈਬਿਲਿਟੇਸ਼ਨ ਕਿਵੇਂ ਕਰਨੀ ਹੈ, ਜਿਹੜੀਆਂ ਪਸ਼ੂਆਂ ਨੂੰ ਬਿਮਾਰੀਆਂ ਆਉਣੀਆਂ, ਇਹਦੇ ਵਿੱਚੋਂ ਹੋਰ ਬਿਮਾਰੀਆਂ ਆਉਣੀਆਂ, ਉਹਨਾਂ ਦਾ ਇਲਾਜ ਕਰਨਾ ਹੈ। ਉਹਦੇ ਵਾਸਤੇ ਸਰਕਾਰ ਸਾਰੀ ਪ੍ਰਬੰਧ ਕਰ ਰਹੀ ਹੈ, ਤੁਹਾਡੇ ਨਾਲ ਖੜ੍ਹੀ ਹੈ। ਬਾਕੀ ਅੱਜ ਮੈਂ ਪੰਜਾਬ ਸਰਕਾਰ ਦਾ ਬੜਾ ਧੰਨਵਾਦੀ ਹਾਂ ਜਿਨ੍ਹਾਂ ਨੇ ਜਿਸ ਦਾ ਖੇਤ ਉਸ ਦੀ ਰੇਤ ਵਾਲਾ ਜਿਹੜਾ ਫੈਸਲਾ ਲਿਆ, ਇਹ ਬੜਾ ਜ਼ਰੂਰੀ ਸੀ, ਕਿਉਂਕਿ ਪਹਿਲੀ ਫਸਲ ਤਾਂ ਖਰਾਬ ਹੋ ਗਈ, ਅਗਲੀ ਫਸਲ ਦੀ ਵੀ ਚਿੰਤਾ ਸੀ ਉਹ ਰੇਤ ਨੂੰ ਵੇਖ ਵੇਖ ਕੇ। ਸੋ ਉਹ ਬੜਾ ਅੱਛਾ ਫੈਸਲਾ। ਆਪਾਂ ਮਾੜਾ ਸਮਾਂ ਹੈ, ਇਹ ਤੋਂ ਸਿੱਖਣਾ ਵੀ ਹੈ ਇਹ ਤੋਂ, ਤਾਂ ਕਿ ਅੱਗੇ ਤੋਂ ਇਸ ਤਰ੍ਹਾਂ ਦੀਆਂ ਮੁਸੀਬਤਾਂ ਤੋਂ ਜੇ ਆਉਣ ਤਾਂ ਨੁਕਸਾਨ ਘੱਟ ਹੋਵੇ ਜਾਂ ਆਉਣ ਹੀ ਨਾ। ਸੋ ਇਹਦੇ ਵਿੱਚ ਸਾਰਿਆਂ ਨੇ ਬੜਾ ਸਾਥ ਦਿੱਤਾ, ਮੀਡੀਆ ਨੇ ਬੜਾ ਸਾਥ ਦਿੱਤਾ, ਐਡਮਿਨਿਸਟ੍ਰੇਸ਼ਨ ਨੇ ਸਾਥ ਦੇਣਾ ਦੇਣਾ, ਪੰਜਾਬੀਆਂ ਨੇ ਇੱਕ ਦੂਜੇ ਦਾ ਹੱਥ ਫੜਿਆ। ਦੇਸ਼ ਚੋਂ ਬੜੀ ਮਦਦ ਆਈ, ਮੇਵਾਤ ਚੋਂ ਮਦਦ ਆਈ, ਯੂਪੀ ਚੋਂ ਮਦਦ ਆਈ, ਬੰਬੇ ਤੋਂ ਅਕਾਲ ਪੁਰਖ ਕੀ ਫੌਜ ਵਾਲੇ ਜਿਹੜੇ ਸਾਡੇ ਸਾਥੀ ਆ, ਖਾਲਸਾ ਏਡ ਵਾਲੇ ਸਾਥੀ ਆ, ਬੰਬੇ ਤੋਂ ਇੱਥੇ ਪਹੁੰਚੇ। ਸਾਡੇ ਅਫਸਰਾਂ ਨੇ ਦਿਨ ਰਾਤ ਕੰਮ ਕੀਤਾ। ਸੋ ਮੈਂ ਸਾਰਿਆਂ ਦਾ ਧੰਨਵਾਦੀ।
ਸਰ, ਅੱਜ ਤੁਸੀਂ ਉੱਥੇ ਖੜੇ ਹੋ, ਇੱਕ ਬੰਨੇ ਪਾਕਿਸਤਾਨ ਲੱਗਦਾ ਹੈ, ਦੂਜੇ ਬੰਨੇ ਆਪਣਾ ਇੰਡੀਆ। ਸਰ, ਦੇਖਿਆ ਜਾਏ ਤਾਂ ਇਹ ਸੱਤ ਪਿੰਡ ਜਿਹੜੇ ਪਾਰ ਪੈਂਦੇ, ਇੱਕ ਟਾਪੂ ਬਣ ਜਾਂਦੇ, ਉਹਨਾਂ ਨੇ ਤੁਹਾਨੂੰ ਮੁਸ਼ਕਲਾਂ ਦੱਸੀਆਂ, ਉਸ ਸੰਬੰਧੀ ਸਰ ਕੀ ਆਪਣੇ ਨੂੰ ਉਪਰਾਲਾ?
ਦੇਖੋ, ਇਹਦੇ ਪੁਲ ਦੀ ਮੈਂ ਪਤਾ ਕੀਤਾ ਵੀ ਉਹ ਐਡਵਾਂਸ ਸਟੇਜ ਤੇ ਹੈ ਤੇ ਪੁਲ ਦਾ ਕੰਮ ਸ਼ੁਰੂ ਕਰਵਾਵਾਂਗੇ ਜਲਦੀ, ਸਰਕਾਰ ਨਾਲ ਗੱਲ ਕਰਕੇ।
ਕਦੋਂ ਤੱਕ ਸਰ ਜੁੜ ਜਾਣਗੇ ਵੈਸੇ?
ਇਹ ਟੈਕਨੀਕਲੀ ਹੁਣ ਪਤਾ ਨਹੀਂ ਉੱਥੇ ਕੀ ਕੀ ਪ੍ਰੋਸੈਸ ਹੈ ਕਿੱਥੇ, ਲੇਕਿਨ ਦੱਸਿਆ ਵੀ ਕਾਫੀ ਐਡਵਾਂਸ ਸਟੇਜ ਤੇ ਹੈ ਤੇ ਆਪਾਂ ਐਕਸਪੀਡਾਈਟ ਕਰਵਾ ਲਾਂਗੇ ਜੀ। Thank you.